ਮੁੱਖ ਮਹਿਮਾਨ ਨੂੰ ਕਰ ਲੈਣ ਸਾਡੇ ਹੋਏ।
ਫਾਊਂਡੇਸ਼ਨ ਵੱਲੋਂ ਅੱਜ ਸਾਡਾ ਇਕਾਹਠਵਾਂ ਰਾਸ਼ਨ ਵਿਤਰਨ ਸਮਾਰੋਹ ਕੀਤਾ ਗਿਆ ਤੇ ਜਿਹਦੇ 'ਚ ਸਾਡੇ ਅੱਜ ਮੁੱਖ ਮਹਿਮਾਨ ਅਮਨ ਮੈਡਮ ਜੀ ਸੀ ਤੇ ਅਮਨ ਮੈਡਮ ਸੋਢੀ ਸਾਹਿਬ ਤੇ ਜਿਹੜੇ ਸਾਡੇ ਮੁੱਖ ਮਹਿਮਾਨ ਸੀ ਅੱਜ ਤੇ ਰਾਸ਼ਨ ਕੀਤਾ ਗਿਆ। ਜਿਹੜੇ ਇੱਥੇ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਇਹਨਾਂ ਦੀ ਉਮਰ ਲੰਮੀ ਕਰੇ, ਇਹਨਾਂ ਨੂੰ ਤੰਦਰੁਸਤ ਰੱਖੇ ਤੇ ਇਹਨਾਂ ਨੂੰ ਰਾਸ਼ਨ ਲੈਣ ਦੀ ਲੋੜ ਨਾ ਹੀ ਪਵੇ, ਇਹਨਾਂ ਸਮਰੱਥ ਕਰੇ। ਔਰ ਇੱਕ ਵਾਰੀ ਫਿਰ ਸਰ ਜਿਹੜੇ ਮੇਰੇ ਮਹਿਮਾਨ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਫਤਿਹ।
ਇੱਕ ਇੱਕ ਗੱਲ।
ਓਕੇ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਫਾਊਂਡੇਸ਼ਨ ਵੱਲੋਂ, ਵਿਪਨ ਅਰੋੜਾ ਜੀ ਵੱਲੋਂ ਔਰ ਅਮਨ ਅਰੋੜਾ ਜੀ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਆ, ਗਰੀਬਾਂ ਦੀ ਹੈਲਪ ਕਰਨਾ, ਹੈਲਪਿੰਗ ਹੈਂਡ ਬਣਨਾ, ਜ਼ਰੂਰਤਮੰਦਾਂ ਦੀ ਲੋੜ ਨੂੰ ਪੂਰਾ ਕਰਨਾ, ਇਹ ਕੰਮ ਸੌਖਾ ਨਹੀਂ ਆ। ਇਹਨਾਂ ਦੇ ਦਿਮਾਗ ਵਿੱਚ ਜੋ ਇਹ ਵਿਤਰਨ ਆਇਆ ਆ, ਇਹ ਸਭ ਦੇ ਸਹਿਯੋਗ ਨਾਲ ਆ। ਅੱਜ ਵੀ ਅਸੀਂ ਹੈਲਪ ਕਰਦੇ ਹਾਂ, ਕੱਲ੍ਹ ਵੀ ਕਰਦੇ ਰਵਾਂਗੇ। ਹੈਲਪ ਦੇ ਨਾਲ ਇਹ ਹੈਲਪਿੰਗ ਹੈਂਡ ਜੋ ਹੈ, ਹਰ ਇੱਕ ਦੇ ਸਹਿਯੋਗ ਨਾਲ ਹੀ ਪੂਰਾ ਹੋਏਗਾ। ਵਾਹਿਗੁਰੂ ਜੀ, ਉਮੀਦ ਇਹ ਉਮੀਦ ਕਰਦੀ ਹਾਂ ਕਿ ਆਉਂਦਾ ਟਾਈਮ ਕਦੇ ਵੀ ਵਾਹਿਗੁਰੂ ਇਹਨਾਂ ਦੇ ਲੋੜ ਹੀ ਨਾ ਪਏ, ਖੁਦ ਹੀ ਪੂਰਤੀ ਕਰ ਸਕੀਏ। ਬਾਕੀ ਜਿੱਥੇ ਸਾਡੀ ਜ਼ਰੂਰਤ ਹੈ, ਅਸੀਂ ਹਰ ਕਦਮ ਇਹਨਾਂ ਦੇ ਨਾਲ ਸਾਥ ਦੇਵਾਂਗੇ। Thank you.
तेरे हो गए और वो और होंगे, और वो और होंगे जिन्हें मोहब्बत चेहरों से होती है, वो और होंगे जिन्हें मोहब्बत चेहरों से। ये तो तेरे होगा, तेरे का।
As a social worker, as a women wing ਦੀ ਪ੍ਰਧਾਨ ਔਰ ਨਸ਼ਾ ਮੁਕਤੀ ਮੋਰਚੇ ਵਿੱਚ ਮੈਂ ਅਮਨ ਅਰੋੜਾ ਜੀ ਦਾ, ਵਿਪਨ ਅਰੋੜਾ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਨੇ ਇਹ ਆਰਗੇਨਾਈਜੇਸ਼ਨ ਬਿਲਡ ਕੀਤੀ ਆ। ਹੈਲਪਿੰਗ ਹੈਂਡਸ, ਕਿਸੇ ਦੀ ਹੈਲਪ ਕਰਨਾ ਇਹ ਕੋਈ ਸੌਖਾ ਕੰਮ ਨਹੀਂ ਆ। ਆਪਣੀ ਨੇਕ ਕਮਾਈ ਵਿੱਚੋਂ ਦਸਵਾਂ ਹਿੱਸਾ, ਵੀਹਵਾਂ ਹਿੱਸਾ ਕੱਢਣਾ, ਕਿਸੇ ਨੂੰ ਦੇਣਾ, ਇਹ ਸਭ ਤੋਂ ਔਖਾ ਕੰਮ ਹੈ। ਆਪਾਂ ਆਪਣੇ ਖਰਚੇ ਆਪਣੇ ਲਈ ਕਰਦੇ ਹਾਂ, ਬਟ ਹਾਂ, ਕਿਸੇ ਲਈ, ਗਰੀਬ ਲਈ ਹੈਲਪਿੰਗ ਲਈ ਕਰਨਾ ਬਹੁਤ ਮੁਸ਼ਕਿਲ ਹੈ। ਇਸ ਲਈ ਅਸੀਂ ਵੀ ਸਹਿਯੋਗ ਦੇਵਾਂਗੇ ਜਿੰਨਾ ਤੋਂ ਵੱਧ ਤੋਂ ਵੱਧ ਹੁੰਦਾ। Thank you, thank you ਜੀ।